ਦੇ ਵਿੱਚ ਇੱਕ ਵੱਡੀ ਦਿਲ ਦਹਿਲਾਉਣ ਵਾਲੀ ਵਾਰਦਾਤ ਸਾਹਮਣੇ ਆ ਰਹੀ ਹੈ, ਜਿਸ ਵਿੱਚ ਇੱਕ ਅ, ਪੁੱਤਰ ਨੇ ਆਪਣੇ ਹੀ ਪਿਓ ਦਾ ਕਤਲ ਕਰ ਦਿੱਤਾ ਹੈ। ਦੱਸ ਦਈਏ ਕਿ ਨੂੰਹ ਦੇ ਉੱਤੇ ਮਾੜੀ ਨਜ਼ਰ ਰੱਖਦਾ ਸੀ ਔਰ ਜਿਸ ਦੇ ਚੱਲਦੇ ਪੁੱਤਰ ਦੇ ਵੱਲੋਂ ਇਹ ਕਤਲ ਕੀਤਾ ਗਿਆ ਹੈ। ਔਰ ਇਸ ਗੱਲ ਦਾ ਖੁਲਾਸਾ ਉਸ ਸਮੇਂ ਹੁੰਦਾ ਹੈ ਜਦੋਂ ਅ, ਧੀ ਦੇ ਵੱਲੋਂ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ। ਅਸਲ ਦੇ ਵਿੱਚ ਧੀ ਕਾਫੀ ਦਿਨਾਂ ਤੋਂ ਆਪਣੇ ਪਿਤਾ ਨੂੰ ਕਾਲ ਕਰ ਰਹੀ ਸੀ, ਪਰ ਉਹ ਕਿਸੇ ਕਾਲ ਦਾ ਜਵਾਬ ਨਹੀਂ ਦੇ ਰਹੇ ਸੀ। ਇਸ ਤੇ ਉਸ ਨੂੰ ਸ਼ੱਕ ਹੁੰਦਾ ਹੈ, ਪਿੰਡ ਜਾ ਕੇ ਦੇਖਦੀ ਹੈ ਤਾਂ ਪਿੰਡ ਵਿੱਚ ਘਰ ਦੇ ਉੱਤੇ ਤਾਲਾ ਲੱਗਿਆ ਹੁੰਦਾ ਹੈ। ਆਪਣੇ ਭਰਾ ਨੂੰ ਬੁਲਾਉਂਦੀ ਹੈ, ਉਸ ਨੂੰ ਦੱਸਦੀ ਹੈ ਕਿ ਪਿਤਾ ਅਹ, ਗੁੰਮਸ਼ੁਦਾ ਹੈ, ਉਹ ਕਿਤੇ ਲੱਭ ਨਹੀਂ ਰਿਹਾ, ਉਸ ਦੀ ਕੋਈ ਅਹ, ਗੱਲਬਾਤ ਉਸ ਦੇ ਨਾਲ ਨਹੀਂ ਹੋ ਰਹੀ ਬੀਤੇ ਕਾਫੀ ਦਿਨਾਂ ਤੋਂ, ਤੇ ਜਿਸ ਦੇ ਚੱਲਦੇ ਉਹ ਕਹਿੰਦੀ ਕਿ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਪੁਲਿਸ ਨੂੰ ਲਿਖਾਈ ਜਾਵੇ। ਜਦੋਂ ਭਰਾ ਟਾਲਾ ਮਟੋਲਾ ਕਰਦਾ ਹੈ ਤਾਂ ਉਸ ਨੂੰ ਸ਼ੱਕ ਹੋ ਜਾਂਦਾ। ਹਾਲਾਂਕਿ ਪੁਲਿਸ ਨੂੰ ਰਿਪੋਰਟ ਲਿਖਾਉਣ ਉਹ ਪਹੁੰਚ ਜਾਂਦਾ ਹੈ, ਪਰ ਜਦੋਂ ਦਸ ਦਿਨਾਂ ਬਾਅਦ ਅ, ਪਿਤਾ ਦੀ ਡੈੱਡ ਬੋਡੀ ਨਹਿਰ ਦੇ ਵਿੱਚੋਂ ਮਿਲਦੀ ਹੈ ਤਾਂ ਫਿਰ ਜਾ ਕੇ ਸਾਰੇ ਮਾਮਲੇ ਦੇ ਵਿੱਚ ਖੁਲਾਸਾ ਹੁੰਦਾ ਹੈ ਕਿ ਕਿਸ ਤਰੀਕੇ ਦੇ ਨਾਲ ਪੁੱਤ ਦੇ ਵੱਲੋਂ ਹੀ ਪਿਓ ਦਾ ਇਹ ਕਤਲ ਕੀਤਾ ਗਿਆ ਸੀ। ਤਾਂ ਬੇਹੱਦ ਇਹ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ। ਫਤਿਹਗੜ੍ਹ ਸਾਹਿਬ ਦੇ ਚਨਾਰਥਲ ਕਲਾਂ ਪਿੰਡ ਦਾ ਇਹ ਮਾਮਲਾ, ਜਿੱਥੇ ਅ, ਪੁੱਤਰ ਦੇ ਵੱਲੋਂ ਆਪਣੇ ਪਿਓ ਦਾ ਕਤਲ ਕੀਤਾ ਗਿਆ ਔਰ ਲਾਸ਼ ਨੂੰ ਸਰਹੰਦ ਭਾਖੜਾ ਨਹਿਰ ਜਲਖਾਣੀ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਤਾਂ ਲਾਸ਼ ਨੂੰ ਸਮਾਣਾ ਨੇੜਿਓਂ ਹਾਲਾਂਕਿ ਬਰਾਮਦ ਕੀਤਾ ਗਿਆ ਹੈ। ਨਹਿਰ ਦੇ ਵਿੱਚ ਅ, ਸੁੱਟਣ ਸਮੇਂ ਇਸ ਵਾਰਦਾਤ ਵਿੱਚ ਅ, ਹੋਰ ਦੋ ਸਾਥੀਆਂ ਨੇ ਵੀ ਉਸਦੇ ਪੁੱਤਰ ਦਾ ਸਾਥ ਦਿੱਤਾ। ਦੋ ਸਾਥੀਆਂ ਦੇ ਨਾਲ ਮਿਲ ਕੇ ਉਸਦੇ ਵੱਲੋਂ ਆਪਣੇ ਪਿਤਾ ਦਾ ਕਤਲ ਕੀਤਾ ਜਾਂਦਾ ਹੈ। ਦੋਸ਼ੀ ਦਾ ਨਾਮ ਰਵਿੰਦਰ ਸਿੰਘ ਹੈ ਔਰ ਰਵਿੰਦਰ ਆਪਣੇ ਹੋਰ ਸਾਥੀ ਦੇ ਨਾਲ ਮਿਲ ਕੇ ਆਪਣੇ ਪਿਤਾ ਸੁਖਜਿੰਦਰ ਸਿੰਘ ਦੀ ਲਾਸ਼ ਨੂੰ ਟਿਕਾਣੇ ਲਾਉਂਦਾ ਹੈ, ਭਾਖੜਾ ਨਹਿਰ ਦੇ ਵਿੱਚ ਸੁੱਟਦਾ ਹੈ, ਜਿੱਥੇ ਸਮਾਣਾ ਨੇੜੇ ਇਹ ਜਾ ਕੇ ਲਾਸ਼ ਮਿਲਦੀ ਹੈ। ਔਰ ਜਦੋਂ ਇਹ ਲਾਸ਼ ਮਿਲਦੀ ਹੈ ਤਾਂ ਉਸਦੇ ਸਿਰ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਹੁੰਦੇ ਆ। ਤਸਵੀਰਾਂ ਵੀ ਸਾਹਮਣੇ ਆਈਆਂ ਕਿਸ ਤਰੀਕੇ ਦੇ ਨਾਲ ਬੇਹੱਦ ਦਰਦਨਾਕ ਤਰੀਕੇ ਦੇ ਨਾਲ ਇਸ ਕਤਲ ਨੂੰ ਅੰਜਾਮ ਦਿੱਤਾ ਗਿਆ ਹੈ। ਪਰ ਜੋ ਇਲਜ਼ਾਮ ਪੁੱਤ ਦੇ ਵੱਲੋਂ ਲਾਏ ਜਾ ਰਹੇ ਨੇ, ਉਹ ਵੀ ਕਾਫੀ ਗੰਭੀਰ ਨੇ। ਪੁੱਤ ਦੇ ਵੱਲੋਂ ਕਿਹਾ ਗਿਆ ਹੈ ਕਿ ਉਸਦੇ ਪਿਤਾ ਅਹ, ਦੇ ਵੱਲੋਂ ਉਸ ਦੀ ਪਤਨੀ ਦੇ ਉੱਤੇ ਮਾੜੀ ਨਜ਼ਰ ਰੱਖੀ ਜਾ ਰਹੀ ਸੀ, ਜਿਸ ਕਰਕੇ ਉਸਨੇ ਪਲੈਨਿੰਗ ਬਣਾਈ ਕਿ ਪਲੈਨਿੰਗ ਕਰਕੇ ਆਪਣੇ ਪਿਤਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਤਾਂ ਇਹ ਦੋ ਦੋਸਤਾਂ ਦੇ ਨਾਲ ਮਿਲ ਕੇ ਪੂਰੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ। ਇੱਕ ਦੋਸਤ ਅ, ਲੋਹੇ ਅ, ਦੇ ਕਿਸੇ ਹਥਿਆਰ ਦੇ ਨਾਲ ਸੁਖਜਿੰਦਰ ਸਿੰਘ ਦੇ ਪਿੱਛੇ ਵਾਰ ਕਰਦਾ ਹੈ ਔਰ ਦੂਸਰਾ ਦੋਸਤ ਜਦੋਂ ਹੇਠਾਂ ਡਿੱਗ ਜਾਂਦਾ ਹੈ ਤਾਂ ਫਿਰ ਉਸਦੇ ਮੂੰਹ ਦੇ ਉੱਤੇ ਅ, ਕਈ ਤਾਬੜਤੋੜ ਵਾਰ ਕਰਦਾ ਹੈ। ਔਰ ਤਸਵੀਰਾਂ ਜੋ ਸਾਹਮਣੇ ਆਈਆਂ, ਉਸ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ ਕਿ ਇਸ ਤਰੀਕੇ ਦੇ ਨਾਲ ਪੂਰੇ ਤਰੀਕੇ ਦੇ ਨਾਲ ਜੋ ਚਿਹਰਾ ਹੈ ਉਸ ਨੂੰ ਵਿਗਾੜਿਆ ਗਿਆ ਹੈ। ਸਿੱਟਣ ਤੋਂ ਪਹਿਲਾਂ ਚਿਹਰੇ ਦੇ ਉੱਤੇ ਕੱਟ ਲੱਗੇ ਹੋਏ ਨਜ਼ਰ ਆ ਰਹੇ ਨੇ, ਪੂਰਾ ਚਿਹਰਾ ਗਲ ਚੁੱਕਾ ਹੈ, ਕਿਉਂਕਿ ਦਸ ਦਿਨਾਂ ਬਾਅਦ ਇਹ ਡੈੱਡ ਬੋਡੀ ਬਰਾਮਦ ਕੀਤੀ ਗਈ ਹੈ। ਤਾਂ ਸਤਾਈ ਅਕਤੂਬਰ ਨੂੰ ਨਹਿਰ ਦੇ ਵਿੱਚ ਇਹ ਲਾਸ਼ ਸੁੱਟੀ ਗਈ ਸੀ। ਦੋਸਤਾਂ ਦੇ ਨਾਲ ਮਿਲ ਕੇ ਰਵਿੰਦਰ ਸਿੰਘ ਦੇ ਵੱਲੋਂ ਆਪਣੇ ਪਿਓ ਦਾ ਪਹਿਲਾਂ ਕਤਲ ਕੀਤਾ ਜਾਂਦਾ ਹੈ, ਬਾਅਦ ਵਿੱਚ ਆਪਣੇ ਹੀ ਦੋਸਤ ਦੇ ਨਾਲ ਮਿਲ ਕੇ ਅਹ, ਕਾਰ ਦੇ ਵਿੱਚ ਇਸ ਲਾਸ਼ ਨੂੰ ਰੱਖਿਆ ਜਾਂਦਾ। ਉਸ ਤੋਂ ਬਾਅਦ ਸਾਰੇ ਮਿਲ ਕੇ ਘਰ ਦੀ ਸਾਫ਼ ਸਫਾਈ ਕਰ ਦਿੰਦੇ ਨੇ ਤਾਂ ਜੋ ਪਤਾ ਨਾ ਲੱਗੇ ਕਿ ਇੱਥੇ ਕਿਸੇ ਦਾ ਕਤਲ ਹੋਇਆ ਹੈ। ਬਾਅਦ ਵਿੱਚ ਲਾਸ਼ ਨੂੰ ਅਹ, ਤਰਪਾਲ ਦੇ ਵਿੱਚ ਢੱਕ ਕੇ ਕਾਰ ਦੇ ਵਿੱਚ ਰੱਖਿਆ ਜਾਂਦਾ, ਉੱਥੇ ਜਾ ਕੇ ਭਾਖੜਾ ਨਹਿਰ ਦੇ ਵਿੱਚ ਇਸ ਲਾਸ਼ ਨੂੰ ਸੁੱਟ ਦਿੱਤਾ ਜਾਂਦਾ ਹੈ। ਤਾਂ ਇਹ ਤਸਵੀਰਾਂ ਅਹ, ਉਸ ਪੁੱਤ ਦੀਆਂ ਨੇ ਜਿਸ ਦੇ ਵੱਲੋਂ ਆਪਣੇ ਪਿਤਾ ਦਾ ਕਤਲ ਕੀਤਾ ਗਿਆ। ਹਾਲਾਂਕਿ ਬੇਹੱਦ ਗੰਭੀਰ ਇਲਜ਼ਾਮ ਉਸ ਦੇ ਵੱਲੋਂ ਆਪਣੇ ਪਿਤਾ ਤੇ ਲਾਏ ਗਏ ਨੇ ਕਿ ਉਸ ਦੇ ਵੱਲੋਂ ਉਸ ਦੀ ਪਤਨੀ ਦੇ ਉੱਤੇ ਮਾੜੀ ਨਜ਼ਰ ਰੱਖੀ ਜਾ ਰਹੀ ਸੀ, ਜਿਸ ਕਰਕੇ ਉਸ ਦੇ ਵੱਲੋਂ ਦੋਸਤਾਂ ਦੇ ਨਾਲ ਮਿਲ ਕੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਜੀ, ਅ, ਪੰਜਾਬ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਸਮੇਂ-ਸਮੇਂ ਤੇ ਅ, ਕਿਸੇ ਵੀ ਤਰੀਕੇ ਦਾ ਜਿਹੜਾ ਕ੍ਰਾਈਮ ਹੁੰਦਾ ਹੈ, ਉਸ ਦੇ ਖਿਲਾਫ ਨੂੰ ਨਜਿੱਠਣ ਦੇ ਲਈ ਵੱਖ-ਵੱਖ ਗਾਈਡਲਾਈਨਸ ਆਉਂਦੀ ਹੈ ਤੇ ਸਾਡੀ ਟੀਮ ਸਮੇਂ-ਸਮੇਂ ਤੇ ਇਹਨਾਂ ਨੂੰ ਅ, ਇਹਨਾਂ ਤੇ ਅ, ਟੀਮਾਂ ਬਣਾ ਕੇ ਅਸੀਂ ਕੰਮ ਕਰਦੇ ਹਾਂ। ਇਨਸੀਡੈਂਟ ਸਾਡੇ ਸਾਹਮਣੇ ਆਇਆ ਸੀਗਾ, ਜਿਹਦੇ ਵਿੱਚ ਤੀਹ ਤਾਰੀਖ ਨੂੰ, ਤੀਹ ਅਕਤੂਬਰ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਅ, ਜਿਹੜਾ ਹੈਗਾ ਕਿ ਉਹ ਗੁੰਮ ਹੋ ਗਿਆ ਹੈ, ਜਿਹਦਾ ਕਿ ਨਾਮ ਸੁਖਜਿੰਦਰ ਸਿੰਘ ਹੈ। ਇਹ ਮੁੱਲੇਪੁਰ ਥਾਣੇ ਦੇ ਵਿੱਚ ਜਿਹੜਾ ਪਿੰਡ ਚਨਾਰਥਲ ਕਲਾਂ, ਉਧਰ ਦੀ ਇਨਫੋਰਮੇਸ਼ਨ ਸੀਗੀ। ਤੇ ਜਦੋਂ ਤੀਹ ਤਾਰੀਖ ਨੂੰ ਸਾਨੂੰ ਗੁੰਮਸ਼ੁਦਗੀ ਦੀ ਇਨਫੋਰਮੇਸ਼ਨ ਆਈ, ਉਹ ਇਨਫੋਰਮੇਸ਼ਨ ਇਹਦੇ ਬੇਟੇ ਨੇ ਹੀ ਦਿੱਤੀ ਸੀਗੀ, ਜਿਹਦਾ ਕਿ ਨਾਮ ਰਵਿੰਦਰ ਸਿੰਘ ਹੈ। ਉਸ ਤੋਂ ਬਾਅਦ ਸਾਡੀ ਟੀਮ ਨੇ ਭਾਲ ਕਰਨਾ ਸ਼ੁਰੂ ਕਰਤੀ। ਅਸੀਂ ਅ, ਇਸ਼ਤਿਹਾਰ ਸ਼ੋਰੇ ਗੋਗਾ ਜਾਰੀ ਕੀਤਾ, ਨਿਊਜ਼ ਦੇ ਨਿਊਜ਼ਪੇਪਰਸ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ, ਕੰਟਰੋਲ ਰੂਮ ਦੇ ਰਾਹੀਂ ਅ, ਪੂਰੀ ਪ੍ਰੋਪਰ ਜਿਹੜੀ ਹੈਗੀ ਕੁਐਸਟੀ ਕਰਾਈ ਸੀਗੀ। ਫਿਰ ਉਸ ਤੋਂ ਬਾਅਦ ਦੋ ਤਾਰੀਖ ਨੂੰ ਸਾਨੂੰ ਜਿਹੜੀ ਹੈਗੀ ਹੈ ਸਮਾਣਾ ਤੋਂ ਇਹਦੀ ਜਿਹੜੀ ਹੈਗੀ ਡੈੱਡ ਬੋਡੀ, ਇੱਕ ਇਨਫੋਰਮੇਸ਼ਨ ਹੈ ਕਿ ਡੈੱਡ ਬੋਡੀ ਮਿਲੀ ਹੈ ਜੋ ਇਹਦੇ ਨਾਲ ਮਿਲਦੀ ਜੁਲਦੀ ਹੈ। ਬਾਅਦ ਚ ਇਹਦਾ ਜਿਹੜਾ ਪਰਿਵਾਰ ਵਾਲਿਆਂ ਤੋਂ ਇਹਦੀ ਜਿਹੜੀ ਡਾਟਰ ਹੈ ਜਸਵਿੰਦਰ ਕੌਰ, ਉਸ ਤੋਂ ਡੈੱਡ ਬੋਡੀ ਸ਼ਨਾਖਤ ਕਰਾਈ ਗਈ, ਜਿਸ ਤੋਂ ਪਤਾ ਲੱਗਿਆ ਡੈੱਡ ਬੋਡੀ ਇਸੀ ਸੁਖਜਿੰਦਰ ਸਿੰਘ ਦੀ ਸੀਗੀ। ਤੇ ਜਦੋਂ ਫਿਰ ਸਾਡੀ ਟੀਮ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਇਹਦੇ ਵਿੱਚ ਪਤਾ ਲੱਗਿਆ ਕਿ ਟੋਟਲ ਤਿੰਨ ਵਿਅਕਤੀ ਜਿਹਦੇ ਵਿੱਚ ਇਹਦੇ ਮਰਡਰ ਦੇ ਵਿੱਚ ਇਨਵੋਲਵਡ ਸੀ, ਕਿ ਉਹਦੇ ਵਿੱਚ ਇੱਕ ਇਹਦਾ ਆਪ ਦਾ ਮੁੰਡਾ ਸੀਗਾ ਰਵਿੰਦਰ ਸਿੰਘ, ਉਹਦੇ ਨਾਲ ਇੱਕ ਹੋਰ ਵਿਅਕਤੀ ਸੀ ਰਵਿੰਦਰਪਾਲ ਤੇ ਇੱਕ ਹੋਰ ਉਹਦਾ ਨਾਮ ਮਿੱਤਰ ਸੀਗਾ ਮਨੀ।
ਤਿੰਨੋਂ ਦੀ ਫਿਲਹਾਲ ਹਾਲੇ ਤੱਕ ਤਿੰਨੋਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇਹਨਾਂ ਦੀ ਹਜੇ ਆਪਾਂ ਤਿੰਨ ਦਿਨ ਦੀ ਰਿਮਾਂਡ ਲਿੱਤੀ ਹੋਈ ਹੈ ਔਰ ਇਹਦੀ ਪੁੱਛਗਿੱਛ ਜਾਰੀ ਹੈ। ਹੁਣ ਤੱਕ ਜਿਹੜੀ ਬਰਾਮਦਗੀ ਹੋਈ ਹੈ, ਉਹ ਇੱਕ ਦਾ ਲੋਹੇ ਦਾ ਦਾ ਬਰਾਮਦ ਹੋਇਆ ਤੇ ਇੱਕ ਚਾਕੂ ਬਰਾਮਦ ਹੋਇਆ।
ਕੀ ਕਾਰਨ, ਕਿਸ ਕਾਰਨ ਦਾ
ਕਾਰਨ ਕੀ ਸੀ?
ਵਜ੍ਹਾ ਰੰਜਿਸ਼ ਇਹ ਸੀਗੀ ਕਿ ਜਿਹੜਾ ਇਹਦਾ ਮੁੰਡਾ ਸੀ, ਉਹਦੀ ਪਿਓ ਦੇ ਨਾਲ ਬਣਦੀ ਨਹੀਂ ਸੀਗੀ, ਆਪਸ 'ਚ ਘਰ ਦੇ ਵਿੱਚ ਕਾਫੀ ਕਲੇਸ਼ ਰਹਿੰਦਾ ਸੀ ਤੇ ਮੁੰਡੇ ਨੂੰ ਇਹ ਲੱਗਦਾ ਸੀ ਕਿ ਜਿਹੜਾ ਉਹਦਾ ਪਿਓ ਹੈ, ਉਹ ਉਹਦੀ ਘਰਵਾਲੀ ਦੇ ਨਾਲ ਉਹਨਾਂ ਦੀ ਆਪਸ ਜਿਹੜੀ ਹੈਗੀ ਕੋਈ ਨਾ ਕੋਈ ਅਟੈਚਮੈਂਟ ਰਿਲੇਸ਼ਨਸ਼ਿਪ ਹੈ ਰਿਲੇਸ਼ਨਸ਼ਿਪ ਹੈ ਜਿਸ ਕਰਕੇ ਇਹਨਾਂ ਦੀ ਆਪਸ 'ਚ ਬਹੁਤ ਜ਼ਿਆਦਾ ਤੂ ਤੂ ਮੈਂ ਮੈਂ ਤੇ ਲੜਾਈ ਹੁੰਦੀ ਸੀ। ਤੇ ਜਦੋਂ ਅ, ਅ, ਗੱਲ ਹੈ ਜਦੋਂ ਅ, ਇਹ ਸਤਾਈ ਤਾਰੀਖ ਨੂੰ ਸ਼ਾਮ ਸਾਢੇ ਪੰਜ ਵਜੇ ਜਦੋਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਘਰੇ ਆਇਆ ਤੇ ਘਰ ਦੇ ਵਿੱਚ ਉਸ ਵਕਤ ਅ, ਜਿਹੜਾ ਹੈਗਾ ਇਹ, ਅ, ਰਵਿੰਦਰ ਤੇ ਰਵਿੰਦਰਪਾਲ ਇਹਦਾ ਇੱਕ ਹੋਰ ਸਾਥੀ ਸੀ, ਮੌਜੂਦ ਸੀਗੀ। ਇਹਨਾਂ ਨੇ ਦਾਅ ਨਾਲ ਇਹਨਾਂ ਤੇ ਵਾਰ ਕੀਤਾ ਤੇ ਮੌਕੇ ਤੇ ਇਹਦੀ ਇਹਦਾ ਕਤਲ ਕਰ ਦਿੱਤਾ। ਉਸ ਤੋਂ ਬਾਅਦ ਰਵਿੰਦਰ, ਰਵਿੰਦਰਪਾਲ ਤੇ ਮਨੀ ਤਿੰਨਾਂ ਨੇ ਹੀ ਲੈ ਜਾ ਕੇ ਇਹਨੂੰ ਚਨਾਰ ਚਨਾਰਥਲ ਕਲਾਂ ਜਿਹੜੀ ਉੱਥੇ ਨਹਿਰ ਹੈਗੀ ਹੈ, ਨਹਿਰ 'ਚ ਜਾ ਕੇ ਸੁੱਟ ਦਿੱਤਾ। ਤੇ ਅਹ, ਦੇਖਣ ਵਾਲੀ ਗੱਲ ਹੈ ਕਿ ਇਹਦੇ ਮੁੰਡੇ ਨੇ ਹੀ ਫਿਰ ਗੁੰਮਸ਼ੁਦਗੀ ਰਿਪੋਰਟ ਕਰਾਈ, ਜਿੱਥੇ ਸਾਡੀ ਟੀਮ ਨੇ ਭਾਲ ਕਰਨਾ ਸ਼ੁਰੂ ਕਰ ਦਿੱਤਾ।
ਇਹਨਾਂ ਦੇ ਕੋਈ ਕ੍ਰਾਈਮ ਰਿਪੋਰਟ ਹੈਗਾ ਕਿਸੇ ਬੰਦਾ?
ਜਿਹੜਾ ਇਹਦੇ ਵਿੱਚੋਂ ਜਿਹੜਾ ਕਿ ਮਨੀ ਹੈ, ਉਹਦੇ ਖਿਲਾਫ ਐਨਡੀਪੀਐਸ ਦੇ ਪਰਚੇ ਦਰਜ ਹੈ। ਉਹ ਨਸ਼ਾ ਅਹ, ਨਸ਼ਾ ਵੇਚਣ ਦਾ ਤੇ ਨਸ਼ਾ ਪੀਣ ਦਾ ਆਦੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਇਹ ਰਵਿੰਦਰ ਸਿੰਘ ਹੈ, ਇਹਦੇ ਤੇ ਵੀ ਜਿਹੜੇ ਹੈਗੇ ਲੜਾਈ ਝਗੜੇ ਦੇ ਪਰਚੇ ਦਰਜ।
ਤੇ ਪਤਾ ਕਿੱਥੋਂ ਲੱਗਿਆ ਜੀ ਕਤਲ ਇਹਦੇ ਲੜਕੇ ਨੇ ਕੀਤਾ?
ਤੇ ਫਿਲਹਾਲ ਸਭ ਤੋਂ ਪਹਿਲੇ ਤਾਂ ਜਿਹੜਾ ਸਭ ਤੋਂ ਪਹਿਲੇ ਇਹਦੀ ਡੈੱਡ ਬੋਡੀ ਸਾਨੂੰ ਮਿਲੀ ਮੌਕੇ ਤੋਂ। ਉਸ ਤੋਂ ਬਾਅਦ ਜਿਹੜੀ ਇਹਦੀ ਡਾਟਰ ਹੈ, ਜਿਹੜੀ ਇਸ ਕੇਸ ਦੀ ਮੁਦਈ ਹੈ ਜਸਵਿੰਦਰ ਕੌਰ, ਉਸਨੇ ਸ਼ੱਕ ਜ਼ਾਹਿਰ ਕੀਤਾ ਕਿ ਉਸਨੇ ਸ਼ੱਕ ਜ਼ਾਹਿਰ ਕੀਤਾ ਕਿ ਮੁੰਡਾ ਇਹਦੇ ਵਿੱਚ ਕਿਤੇ ਨਾ ਕਿਤੇ ਇਨਵੋਲਵਡ ਹੈ, ਕਿਉਂਕਿ ਉਸਨੂੰ ਫੈਮਿਲੀ ਹਿਸਟਰੀ ਦਾ ਪਤਾ ਸੀਗਾ। ਫਿਰ ਸਾਡੀ ਟੀਮ ਨੇ ਉਹਨੂੰ ਡਿਟੇਨ ਕੀਤਾ, ਸਖਤੀ ਨਾਲ ਪੁੱਛਿਆ ਤੇ ਫਿਰ ਸਾਰੀ ਗੱਲ ਸਾਹਮਣੇ ਆਈ। ਟੈਕਨੀਕਲੀ ਤੇ ਫੋਰੈਂਸਿਕਲੀ ਵੀ ਸਾਰਾ ਜਿਹੜਾ ਹੈਗਾ ਸਾਰੇ ਕ੍ਰਾਈਮ ਸੀਨ ਨੂੰ ਇਨਵੈਸਟੀਗੇਟ ਕੀਤਾ, ਕੇਸ ਦੇ ਹਾਲਾਤ ਇਨਵੈਸਟੀਗੇਟ ਕੀਤੇ, ਜਿਸ ਤੋਂ ਇਹ ਗੱਲ ਕਲੀਅਰ ਹੋ ਗਈ ਕਿ ਇਹਦੇ ਚ ਤਿੰਨ ਬੰਦੇ ਜਿਹੜੇ ਸੀਗੇ ਇਨਵੋਲਵਡ ਸੀਗੇ, ਜਿਨ੍ਹਾਂ ਨੇ ਪਹਿਲੇ ਕਤਲ ਕੀਤਾ, ਫਿਰ ਪੁਲਿਸ ਨੂੰ ਅਹ, ਕੀ ਕਹਿੰਦੇ ਆ, ਗਲਤ ਇਨਫੋਰਮੇਸ਼ਨ ਦਿੱਤੀ, ਗੁੰਮਰਾਹ ਕੀਤਾ ਕਿ ਇਹ ਗੁੰਮਸ਼ੁਦਗੀ ਦਾ ਮਾਮਲਾ ਹੈ। ਲੇਕਿਨ ਉਸ ਤੋਂ ਬਾਅਦ ਜਦੋਂ ਸੱਚ ਸਾਹਮਣੇ ਆਇਆ, ਉਹ ਫਿਰ ਉਸ ਮੁਤਾਬਿਕ ਸਾਡੀ ਟੀਮ ਨੇ ਇਨਵੈਸਟੀਗੇਟ
ਇਹ
ਇਹ ਜਿਹੜੇ
ਕੀਤਾ।
ਆਰੋਪੀ ਰਵਿੰਦਰ ਸਿੰਘ ਜਿਹੜਾ ਸੀਗਾ, ਇਹ ਆਰੋਪੀ ਰਵਿੰਦਰ ਸਿੰਘ, ਇਹ ਵੀ ਨਸ਼ੇ ਦਾ ਆਦੀ ਸੀ?
ਮਿੱਤਰ ਸੀ, ਉਹਨਾਂ ਨੂੰ ਕੋਈ ਪੈਸੇ ਦਿੱਤੇ ਗਏ ਸੀ?
ਜੀ ਆ, ਇਹ ਵੀ ਨਸ਼ਾ ਪੱਤਾ ਕਰਦਾ ਸੀ ਜੀ।
ਜਿਹੜੇ ਨਾਲ ਦੇ ਸਾਥੀ, ਕੋਈ ਪੈਸੇ ਦਿੱਤੇ ਗਏ ਕੋਈ?
ਨਹੀਂ, ਹਜੇ ਤੱਕ ਹਜੇ ਤੱਕ ਕੋਈ ਪੈਸੇ ਦੇ ਲੈਣ ਦੇਣ ਦੀ ਗੱਲ ਸਾਹਮਣੇ ਨਹੀਂ ਹੈ। ਬਾਕੀ ਸਾਡੀ ਪੁਲਿਸ ਨੇ ਇਹਨਾਂ ਦੀ ਰਿਮਾਂਡ ਲਿੱਤੀ ਹੋਈ ਹੈ, ਇਨਵੈਸਟੀਗੇਸ਼ਨ ਜਾਰੀ ਹੈ, ਕਿਉਂਕਿ ਆਪਸ 'ਚ ਫਰੈਂਡ ਸੀਗੇ, ਮਿੱਤਰ ਸੀਗੇ, ਜਿਸ ਕਰਕੇ ਇਹਨਾਂ ਨੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ।
ਸਰ, ਅਹ, ਕਹਿ ਸਕਦੇ ਹਾਂ ਵੀ ਬੇ ਬਾ- ਬਾਪ ਨੂੰ ਬੇਟੇ ਨੇ ਸ਼ੱਕ ਦੇ ਆਧਾਰ ਕਾਰਨ ਮਾਰੇ ਜੀ?
ਜੀ।
ਹੈ ਨਾ ਜੀ?
ਬੇਸਿਕਲੀ ਜਿਹੜਾ ਬੇਟਾ ਸੀਗਾ, ਉਹਨੂੰ ਸ਼ੱਕ ਸੀਗਾ ਕਿ ਉਹਦਾ ਜਿਹੜਾ ਫਾਦਰ ਹੈ ਤੇ ਉਹਦੀ ਜਿਹੜੀ ਅਹ, ਉਹ ਆਪਸ ਚ ਰਿਲੇਸ਼ਨਸ਼ਿਪ ਹੈ ਤੇ ਉਸ ਤੇ ਉਹ ਮਾੜੀ ਨਜ਼ਰ ਰੱਖਦਾ ਹੈ। ਕਦੇ ਕਦੇ ਇਸ ਚੀਜ਼ ਦੀ ਸ਼ਿਕਾਇਤ, ਇਨਫੈਕਟ ਕਦੇ ਕਦੇ ਇਸ ਚੀਜ਼ ਦੀ ਸ਼ਿਕਾਇਤ ਉਹਦੀ ਜਿਹੜੀ ਵਾਈਫ ਹੈ, ਉਹ ਉਸਨੇ ਆਪਣੇ ਹਸਬੈਂਡ ਨੂੰ ਕੀਤਾ ਸੀਗਾ, ਮੁੰਡੇ ਨੂੰ ਕੀਤਾ ਸੀਗਾ ਕਿ ਤੁਹਾਡੇ ਫਾਦਰ ਸਾਹਿਬ ਮੇਰੇ ਤੇ ਇਸ ਤਰੀਕੇ ਦੀ ਮਾੜੀ ਨਿਗਾਹ ਰੱਖਦੇ ਆ, ਤੇ ਇਹਨਾਂ ਦੀ ਆਪਸ ਚ ਘਰ ਦੇ ਵਿੱਚ ਕਾਫੀ ਕਲੇਸ਼ ਤੇ ਤੂ ਤੂ ਮੈਂ ਮੈਂ ਰਹਿੰਦੀ ਸੀ, ਜਿਸ ਕਰਕੇ ਉਸਨੇ ਸਾਰੀ ਅਹ, ਵਾਰਦਾਤ ਨੂੰ ਅੰਜਾਮ ਹੈ ਜੀ।
ਕਿਹੜੀ ਡੇਟ ਤੱਕ ਰਿਮਾਂਡ ਆ ਜੀ? ਰਿਮਾਂਡ ਕਿਹੜੀ ਡੇਟ ਤੱਕ?
ਰਿਮਾਂਡ ਜੀ ਹੁਣ ਤਿੰਨ ਦਿਨ ਦਾ ਰਿਮਾਂਡ ਹੋ ਰਿਹਾ ਸਾਡੇ ਕੋਲ ਤੇ ਫਿਰ ਅ, ਅ, ਜੋ ਵੀ ਇਨਵੈਸਟੀਗੇਸ਼ਨ ਨਵੇਂ ਤੱਥ ਸਾਹਮਣੇ ਆਏਂਗੇ, ਉਹ ਆਪ ਜੀ ਨਾਲ ਅਸੀਂ
ਦੇ ਵਿੱਚ ਇੱਕ ਵੱਡੀ ਦਿਲ ਦਹਿਲਾਉਣ ਵਾਲੀ ਵਾਰਦਾਤ ਸਾਹਮਣੇ ਆ ਰਹੀ ਹੈ, ਜਿਸ ਵਿੱਚ ਇੱਕ ਅ, ਪੁੱਤਰ ਨੇ ਆਪਣੇ ਹੀ ਪਿਓ ਦਾ ਕਤਲ ਕਰ ਦਿੱਤਾ ਹੈ। ਦੱਸ ਦਈਏ ਕਿ ਨੂੰਹ ਦੇ ਉੱਤੇ ਮਾੜੀ ਨਜ਼ਰ ਰੱਖਦਾ ਸੀ ਔਰ ਜਿਸ ਦੇ ਚੱਲਦੇ ਪੁੱਤਰ ਦੇ ਵੱਲੋਂ ਇਹ ਕਤਲ ਕੀਤਾ ਗਿਆ ਹੈ। ਔਰ ਇਸ ਗੱਲ ਦਾ ਖੁਲਾਸਾ ਉਸ ਸਮੇਂ ਹੁੰਦਾ ਹੈ ਜਦੋਂ ਅ, ਧੀ ਦੇ ਵੱਲੋਂ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ। ਅਸਲ ਦੇ ਵਿੱਚ ਧੀ ਕਾਫੀ ਦਿਨਾਂ ਤੋਂ ਆਪਣੇ ਪਿਤਾ ਨੂੰ ਕਾਲ ਕਰ ਰਹੀ ਸੀ, ਪਰ ਉਹ ਕਿਸੇ ਕਾਲ ਦਾ ਜਵਾਬ ਨਹੀਂ ਦੇ ਰਹੇ ਸੀ। ਇਸ ਤੇ ਉਸ ਨੂੰ ਸ਼ੱਕ ਹੁੰਦਾ ਹੈ, ਪਿੰਡ ਜਾ ਕੇ ਦੇਖਦੀ ਹੈ ਤਾਂ ਪਿੰਡ ਵਿੱਚ ਘਰ ਦੇ ਉੱਤੇ ਤਾਲਾ ਲੱਗਿਆ ਹੁੰਦਾ ਹੈ। ਆਪਣੇ ਭਰਾ ਨੂੰ ਬੁਲਾਉਂਦੀ ਹੈ, ਉਸ ਨੂੰ ਦੱਸਦੀ ਹੈ ਕਿ ਪਿਤਾ ਅਹ, ਗੁੰਮਸ਼ੁਦਾ ਹੈ, ਉਹ ਕਿਤੇ ਲੱਭ ਨਹੀਂ ਰਿਹਾ, ਉਸ ਦੀ ਕੋਈ ਅਹ, ਗੱਲਬਾਤ ਉਸ ਦੇ ਨਾਲ ਨਹੀਂ ਹੋ ਰਹੀ ਬੀਤੇ ਕਾਫੀ ਦਿਨਾਂ ਤੋਂ, ਤੇ ਜਿਸ ਦੇ ਚੱਲਦੇ ਉਹ ਕਹਿੰਦੀ ਕਿ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਪੁਲਿਸ ਨੂੰ ਲਿਖਾਈ ਜਾਵੇ। ਜਦੋਂ ਭਰਾ ਟਾਲਾ ਮਟੋਲਾ ਕਰਦਾ ਹੈ ਤਾਂ ਉਸ ਨੂੰ ਸ਼ੱਕ ਹੋ ਜਾਂਦਾ। ਹਾਲਾਂਕਿ ਪੁਲਿਸ ਨੂੰ ਰਿਪੋਰਟ ਲਿਖਾਉਣ ਉਹ ਪਹੁੰਚ ਜਾਂਦਾ ਹੈ, ਪਰ ਜਦੋਂ ਅਹ, ਦਸ ਦਿਨਾਂ ਬਾਅਦ ਪਿਤਾ ਦੀ ਡੈੱਡ ਬੋਡੀ ਨਹਿਰ ਦੇ ਵਿੱਚੋਂ ਮਿਲਦੀ ਹੈ ਤਾਂ ਫਿਰ ਜਾ ਕੇ ਸਾਰੇ ਮਾਮਲੇ ਦੇ ਵਿੱਚ ਖੁਲਾਸਾ ਹੁੰਦਾ ਹੈ ਕਿ ਕਿਸ ਤਰੀਕੇ ਦੇ ਨਾਲ ਪੁੱਤ ਦੇ ਵੱਲੋਂ ਹੀ ਪਿਓ ਦਾ ਇਹ ਕਤਲ ਕੀਤਾ ਗਿਆ ਸੀ। ਤਾਂ ਬੇਹੱਦ ਇਹ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ। ਫਤਿਹਗੜ੍ਹ ਸਾਹਿਬ ਦੇ ਚਨਾਰਥਲ ਕਲਾਂ ਪਿੰਡ ਦਾ ਇਹ ਮਾਮਲਾ, ਜਿੱਥੇ ਅ, ਪੁੱਤਰ ਦੇ ਵੱਲੋਂ ਆਪਣੇ ਪਿਓ ਦਾ ਕਤਲ ਕੀਤਾ ਗਿਆ ਔਰ ਲਾਸ਼ ਨੂੰ ਸਰਹੰਦ ਭਾਖੜਾ ਨਹਿਰ ਜਲ ਖਾੜੀ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਤਾਂ ਲਾਸ਼ ਨੂੰ ਸਮਾਣਾ ਨੇੜਿਓਂ ਹਾਲਾਂਕਿ ਬਰਾਮਦ ਕੀਤਾ ਗਿਆ ਹੈ। ਨਹਿਰ ਦੇ ਵਿੱਚ ਅ, ਸੁੱਟਣ ਸਮੇਂ ਇਸ ਵਾਰਦਾਤ ਵਿੱਚ ਅ, ਹੋਰ ਦੋ ਸਾਥੀਆਂ ਨੇ ਵੀ ਉਸਦੇ ਪੁੱਤਰ ਦਾ ਸਾਥ ਦਿੱਤਾ। ਦੋ ਸਾਥੀਆਂ ਦੇ ਨਾਲ ਮਿਲ ਕੇ ਉਸਦੇ ਵੱਲੋਂ ਆਪਣੇ ਪਿਤਾ ਦਾ ਕਤਲ ਕੀਤਾ ਜਾਂਦਾ ਹੈ। ਦੋਸ਼ੀ ਦਾ ਨਾਮ ਰਵਿੰਦਰ ਸਿੰਘ ਹੈ ਔਰ ਰਵਿੰਦਰ ਆਪਣੇ ਹੋਰ ਸਾਥੀ ਦੇ ਨਾਲ ਮਿਲ ਕੇ ਆਪਣੇ ਪਿਤਾ ਸੁਖਜਿੰਦਰ ਸਿੰਘ ਦੀ ਲਾਸ਼ ਨੂੰ ਟਿਕਾਣੇ ਲਾਉਂਦਾ ਹੈ, ਭਾਖੜਾ ਨਹਿਰ ਦੇ ਵਿੱਚ ਸੁੱਟਦਾ ਹੈ, ਜਿੱਥੇ ਸਮਾਣਾ ਨੇੜੇ ਇਹ ਜਾ ਕੇ ਲਾਸ਼ ਮਿਲਦੀ ਹੈ। ਔਰ ਜਦੋਂ ਇਹ ਲਾਸ਼ ਮਿਲਦੀ ਹੈ ਤਾਂ ਉਸਦੇ ਸਿਰ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਹੁੰਦੇ ਆ। ਤਸਵੀਰਾਂ ਵੀ ਸਾਹਮਣੇ ਆਈਆਂ ਕਿਸ ਤਰੀਕੇ ਦੇ ਨਾਲ ਬੇਹੱਦ ਦਰਦਨਾਕ ਤਰੀਕੇ ਦੇ ਨਾਲ ਇਸ ਕਤਲ ਨੂੰ ਅੰਜਾਮ ਦਿੱਤਾ ਗਿਆ ਹੈ। ਪਰ ਜੋ ਇਲਜ਼ਾਮ ਪੁੱਤ ਦੇ ਵੱਲੋਂ ਲਾਏ ਜਾ ਰਹੇ ਨੇ, ਉਹ ਵੀ ਕਾਫੀ ਗੰਭੀਰ ਨੇ। ਪੁੱਤ ਦੇ ਵੱਲੋਂ ਕਿਹਾ ਗਿਆ ਹੈ ਕਿ ਉਸਦੇ ਪਿਤਾ ਅਹ, ਦੇ ਵੱਲੋਂ ਉਸ ਦੀ ਪਤਨੀ ਦੇ ਉੱਤੇ ਮਾੜੀ ਨਜ਼ਰ ਰੱਖੀ ਜਾ ਰਹੀ ਸੀ, ਜਿਸ ਕਰਕੇ ਉਸਨੇ ਪਲੈਨਿੰਗ ਬਣਾਈ ਕਿ ਪਲੈਨਿੰਗ ਕਰਕੇ ਆਪਣੇ ਪਿਤਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਤਾਂ ਇਹ ਦੋ ਦੋਸਤਾਂ ਦੇ ਨਾਲ ਮਿਲ ਕੇ ਪੂਰੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ। ਇੱਕ ਦੋਸਤ ਅ, ਲੋਹੇ ਅ, ਦੇ ਕਿਸੇ ਹਥਿਆਰ ਦੇ ਨਾਲ ਅ, ਸੁਖਜਿੰਦਰ ਸਿੰਘ ਦੇ ਪਿੱਛੇ ਵਾਰ ਕਰਦਾ ਹੈ ਔਰ ਦੂਸਰਾ ਦੋਸਤ ਜਦੋਂ ਹੇਠਾਂ ਡਿੱਗ ਜਾਂਦਾ ਹੈ ਤਾਂ ਫਿਰ ਉਸਦੇ ਮੂੰਹ ਦੇ ਉੱਤੇ ਅ, ਕਈ ਤਾਬੜਤੋੜ ਵਾਰ ਕਰਦਾ ਹੈ। ਔਰ ਤਸਵੀਰਾਂ ਜੋ ਸਾਹਮਣੇ ਆਈਆਂ, ਉਸ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ ਕਿ ਇਸ ਤਰੀਕੇ ਦੇ ਨਾਲ ਪੂਰੇ ਤਰੀਕੇ ਦੇ ਨਾਲ ਜੋ ਚਿਹਰਾ ਹੈ ਉਸ ਨੂੰ ਵਿਗਾੜਿਆ ਗਿਆ ਹੈ। ਸਿੱਟਣ ਤੋਂ ਪਹਿਲਾਂ ਚਿਹਰੇ ਦੇ ਉੱਤੇ ਕੱਟ ਲੱਗੇ ਹੋਏ ਨਜ਼ਰ ਆ ਰਹੇ ਨੇ, ਪੂਰਾ ਚਿਹਰਾ ਗਲ ਚੁੱਕਾ ਹੈ, ਕਿਉਂਕਿ ਦਸ ਦਿਨਾਂ ਬਾਅਦ ਇਹ ਡੈੱਡ ਬੋਡੀ ਬਰਾਮਦ ਕੀਤੀ ਗਈ ਹੈ। ਤਾਂ ਸਤਾਈ ਅਕਤੂਬਰ ਨੂੰ ਨਹਿਰ ਦੇ ਵਿੱਚ ਇਹ ਲਾਸ਼ ਸੁੱਟੀ ਗਈ ਸੀ। ਦੋਸਤਾਂ ਦੇ ਨਾਲ ਮਿਲ ਕੇ ਰਵਿੰਦਰ ਸਿੰਘ ਦੇ ਵੱਲੋਂ ਆਪਣੇ ਪਿਓ ਦਾ ਪਹਿਲਾਂ ਕਤਲ ਕੀਤਾ ਜਾਂਦਾ ਹੈ, ਬਾਅਦ ਵਿੱਚ ਆਪਣੇ ਹੀ ਦੋਸਤ ਦੇ ਨਾਲ ਮਿਲ ਕੇ ਅਹ, ਕਾਰ ਦੇ ਵਿੱਚ ਇਸ ਲਾਸ਼ ਨੂੰ ਰੱਖਿਆ ਜਾਂਦਾ। ਉਸ ਤੋਂ ਬਾਅਦ ਸਾਰੇ ਮਿਲ ਕੇ ਘਰ ਦੀ ਸਾਫ਼ ਸਫਾਈ ਕਰ ਦਿੰਦੇ ਨੇ ਤਾਂ ਜੋ ਪਤਾ ਨਾ ਲੱਗੇ ਕਿ ਇੱਥੇ ਕਿਸੇ ਦਾ ਕਤਲ ਹੋਇਆ ਹੈ। ਬਾਅਦ ਵਿੱਚ ਲਾਸ਼ ਨੂੰ ਅਹ, ਤਰਪਾਲ ਦੇ ਵਿੱਚ ਢੱਕ ਕੇ ਕਾਰ ਦੇ ਵਿੱਚ ਰੱਖਿਆ ਜਾਂਦਾ, ਉੱਥੇ ਜਾ ਕੇ ਭਾਖੜਾ ਨਹਿਰ ਦੇ ਵਿੱਚ ਇਸ ਲਾਸ਼ ਨੂੰ ਸੁੱਟ ਦਿੱਤਾ ਜਾਂਦਾ ਹੈ। ਤਾਂ ਇਹ ਤਸਵੀਰਾਂ ਅਹ, ਉਸ ਪੁੱਤ ਦੀਆਂ ਨੇ ਜਿਸ ਦੇ ਵੱਲੋਂ ਆਪਣੇ ਪਿਤਾ ਦਾ ਕਤਲ ਕੀਤਾ ਗਿਆ। ਹਾਲਾਂਕਿ ਬੇਹੱਦ ਗੰਭੀਰ ਇਲਜ਼ਾਮ ਉਸ ਦੇ ਵੱਲੋਂ ਆਪਣੇ ਪਿਤਾ ਤੇ ਲਾਏ ਗਏ ਨੇ ਕਿ ਉਸ ਦੇ ਵੱਲੋਂ ਉਸ ਦੀ ਪਤਨੀ ਦੇ ਉੱਤੇ ਮਾੜੀ ਨਜ਼ਰ ਰੱਖੀ ਜਾ ਰਹੀ ਸੀ, ਜਿਸ ਕਰਕੇ ਉਸ ਦੇ ਵੱਲੋਂ ਦੋਸਤਾਂ ਦੇ ਨਾਲ ਮਿਲ ਕੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਜੀ ਸਰ, ਕਿਹੜੇ ਕਿਹੜੇ ਮਾਮਲੇ?
ਜੀ, ਅ, ਪੰਜਾਬ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਸਮੇਂ-ਸਮੇਂ ਤੇ ਅ, ਕਿਸੇ ਵੀ ਤਰੀਕੇ ਦਾ ਜਿਹੜਾ ਕ੍ਰਾਈਮ ਹੁੰਦਾ ਹੈ, ਉਸ ਦੇ ਖਿਲਾਫ ਨੂੰ ਨਜਿੱਠਣ ਦੇ ਲਈ ਵੱਖ-ਵੱਖ ਗਾਈਡਲਾਈਨਸ ਆਉਂਦੀ ਹੈ ਤੇ ਸਾਡੀ ਟੀਮ ਸਮੇਂ-ਸਮੇਂ ਤੇ ਇਹਨਾਂ ਨੂੰ ਅ, ਇਹਨਾਂ ਤੇ ਅ, ਟੀਮਾਂ ਬਣਾ ਕੇ ਅਸੀਂ ਕੰਮ ਕਰਦੇ। ਇਨਸੀਡੈਂਟ ਸਾਡੇ ਸਾਹਮਣੇ ਆਇਆ ਸੀਗਾ, ਜਿਹਦੇ ਵਿੱਚ ਤੀਹ ਤਾਰੀਖ ਨੂੰ, ਤੀਹ ਅਕਤੂਬਰ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਅ, ਜਿਹੜਾ ਹੈਗਾ ਕਿ ਉਹ ਗੁੰਮ ਹੋ ਗਿਆ ਹੈ, ਜਿਹਦਾ ਕਿ ਨਾਮ ਸੁਖਜਿੰਦਰ ਸਿੰਘ ਹੈ। ਇਹ ਮੁੱਲੇਪੁਰ ਥਾਣੇ ਦੇ ਵਿੱਚ ਜਿਹੜਾ ਪਿੰਡ ਚਨਾਰਥਲ ਕਲਾਂ ਹੈ, ਉਧਰ ਦੀ ਇਨਫੋਰਮੇਸ਼ਨ ਸੀਗੀ ਤੇ ਜਦੋਂ ਤੀਹ ਤਾਰੀਖ ਨੂੰ ਸਾਨੂੰ ਗੁੰਮਸ਼ੁਦਗੀ ਦੀ ਇਨਫੋਰਮੇਸ਼ਨ ਆਈ, ਉਹ ਇਨਫੋਰਮੇਸ਼ਨ ਇਹਦੇ ਬੇਟੇ ਨੇ ਹੀ ਦਿੱਤੀ ਸੀਗੀ, ਜਿਹਦਾ ਕਿ ਨਾਮ ਰਵਿੰਦਰ ਸਿੰਘ ਹੈ। ਉਸ ਤੋਂ ਬਾਅਦ ਸਾਡੀ ਟੀਮ ਨੇ ਭਾਲ ਕਰਨਾ ਸ਼ੁਰੂ ਕਰਤੀ। ਅਸੀਂ ਅ, ਇਸ਼ਤਿਹਾਰ ਸ਼ੋਰੇ ਗੋਗਾ ਜਾਰੀ ਕੀਤਾ, ਨਿਊਜ਼ ਦੇ ਨਿਊਜ਼ਪੇਪਰਸ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ, ਕੰਟਰੋਲ ਰੂਮ ਦੇ ਰਾਹੀਂ ਅ, ਪੂਰੀ ਪ੍ਰੋਪਰ ਜਿਹੜੀ ਹੈਗੀ ਕੁਐਸਟੀ ਕਰਾਈ ਸੀਗੀ। ਫਿਰ ਉਸ ਤੋਂ ਬਾਅਦ ਦੋ ਤਾਰੀਖ ਨੂੰ ਸਾਨੂੰ ਜਿਹੜੀ ਹੈਗੀ ਹੈ ਸਮਾਣਾ ਤੋਂ ਇਹਦੀ ਜਿਹੜੀ ਹੈਗੀ ਡੈੱਡ ਬੋਡੀ, ਇੱਕ ਇਨਫੋਰਮੇਸ਼ਨ ਹੈ ਕਿ ਡੈੱਡ ਬੋਡੀ ਮਿਲੀ ਹੈ ਜੋ ਇਹਦੇ ਨਾਲ ਮਿਲਦੀ ਜੁਲਦੀ ਹੈ। ਬਾਅਦ ਚ ਇਹਦਾ ਜਿਹੜਾ ਪਰਿਵਾਰ ਵਾਲਿਆਂ ਤੋਂ ਇਹਦੀ ਜਿਹੜੀ ਡਾਟਰ ਹੈ ਜਸਵਿੰਦਰ ਕੌਰ, ਉਸ ਤੋਂ ਡੈੱਡ ਬੋਡੀ ਸ਼ਨਾਖਤ ਕਰਾਈ ਗਈ, ਜਿਸ ਤੋਂ ਪਤਾ ਲੱਗਿਆ ਡੈੱਡ ਬੋਡੀ ਇਸੀ ਸੁਖਜਿੰਦਰ ਸਿੰਘ ਦੀ ਸੀਗੀ।
ਤੇ ਜਦੋਂ ਫਿਰ ਸਾਡੀ ਟੀਮ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਇਹਦੇ ਵਿੱਚ ਪਤਾ ਲੱਗਿਆ ਕਿ ਟੋਟਲ ਤਿੰਨ ਵਿਅਕਤੀ ਜਿਹਦੇ ਵਿੱਚ ਇਹਦੇ ਮਰਡਰ ਦੇ ਵਿੱਚ ਇਨਵੋਲਵਡ ਸੀ, ਕਿ ਉਹਦੇ ਵਿੱਚ ਇੱਕ ਇਹਦਾ ਆਪ ਦਾ ਮੁੰਡਾ ਸੀਗਾ ਰਵਿੰਦਰ ਸਿੰਘ, ਉਹਦੇ ਨਾਲ ਇੱਕ ਹੋਰ ਵਿਅਕਤੀ ਸੀ ਰਵਿੰਦਰਪਾਲ ਤੇ ਇੱਕ ਹੋਰ ਉਹਦਾ ਨਾਮ ਮਿੱਤਰ ਸੀਗਾ ਮਨੀ। ਤਿੰਨੋਂ ਦੀ ਫਿਲਹਾਲ ਹਾਲੇ ਤੱਕ ਤਿੰਨੋਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇਹਨਾਂ ਦੀ ਹਜੇ ਆਪਾਂ ਤਿੰਨ ਦਿਨ ਦੀ ਰਿਮਾਂਡ ਲਿੱਤੀ ਹੋਈ ਹੈ ਔਰ ਇਹਦੀ ਪੁੱਛਗਿੱਛ ਜਾਰੀ ਹੈ। ਹੁਣ ਤੱਕ ਜਿਹੜੀ ਬਰਾਮਦਗੀ ਹੋਈ ਹੈ ਉਹ ਇੱਕ ਦਾ ਲੋਹੇ ਦਾ ਦਾ ਬਰਾਮਦ ਹੋਇਆ ਤੇ ਇੱਕ ਚਾਕੂ ਬਰਾਮਦ ਹੋਇਆ।
ਕੀ ਕਾਰਨ ਕਿਸ ਕਾਰਨ ਦਾ ਕੀ?
ਕਾਰਨ ਕੀ ਸੀ?
ਵਜ੍ਹਾ ਰੰਜਿਸ਼ ਇਹ ਸੀਗੀ ਕਿ ਜਿਹੜਾ ਇਹਦਾ ਮੁੰਡਾ ਸੀ ਉਹਦੀ ਪਿਓ ਦੇ ਨਾਲ ਬਣਦੀ ਨਹੀਂ ਸੀਗੀ, ਆਪਸ 'ਚ ਘਰ ਦੇ ਵਿੱਚ ਕਾਫੀ ਕਲੇਸ਼ ਰਹਿੰਦਾ ਸੀ ਤੇ ਮੁੰਡੇ ਨੂੰ ਇਹ ਲੱਗਦਾ ਸੀ ਕਿ ਜਿਹੜਾ ਉਹਦਾ ਪਿਓ ਹੈ ਉਹ ਉਹਦੀ ਘਰਵਾਲੀ ਦੇ ਨਾਲ ਉਹਨਾਂ ਦੀ ਆਪਸ ਜਿਹੜੀ ਹੈਗੀ ਕੋਈ ਨਾ ਕੋਈ ਅਟੈਚਮੈਂਟ ਰਿਲੇਸ਼ਨਸ਼ਿਪ ਹੈ ਰਿਲੇਸ਼ਨਸ਼ਿਪ ਹੈ ਜਿਸ ਕਰਕੇ ਇਹਨਾਂ ਦੀ ਆਪਸ 'ਚ ਬਹੁਤ ਜ਼ਿਆਦਾ ਤੂੰ ਤੂੰ ਮੈਂ ਮੈਂ ਤੇ ਲੜਾਈ ਹੁੰਦੀ ਸੀ। ਤੇ ਜਦੋਂ ਅਹ, ਅਹ, ਗੱਲ ਹੈ ਜਦੋਂ ਅਹ, ਸਤਾਈ ਤਾਰੀਖ ਨੂੰ ਸ਼ਾਮ ਸਾਢੇ ਪੰਜ ਵਜੇ ਜਦੋਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਘਰੇ ਆਇਆ ਤੇ ਘਰ ਦੇ ਵਿੱਚ ਉਸ ਵਕਤ ਅਹ, ਜਿਹੜਾ ਹੈਗਾ ਇਹ, ਅਹ, ਰਵਿੰਦਰ ਤੇ ਰਵਿੰਦਰਪਾਲ ਇਹਦਾ ਇੱਕ ਹੋਰ ਸਾਥੀ ਸੀ, ਉਹ ਮੌਜੂਦ ਸੀਗੀ। ਇਹਨਾਂ ਨੇ ਦਾਅ ਨਾਲ ਇਹਨਾਂ ਤੇ ਵਾਰ ਕੀਤਾ ਤੇ ਮੌਕੇ ਤੇ ਇਹਦੀ ਇਹਦਾ ਕਤਲ ਕਰ ਦਿੱਤਾ। ਉਸ ਤੋਂ ਬਾਅਦ ਰਵਿੰਦਰ, ਰਵਿੰਦਰਪਾਲ ਤੇ ਮਨੀ ਤਿੰਨਾਂ ਨੇ ਹੀ ਲੈ ਜਾ ਕੇ ਇਹਨੂੰ ਚਨਾਰ ਚਨਾਰਥਲ ਕਲਾਂ ਜਿਹੜੀ ਉੱਥੇ ਨਹਿਰ ਹੈਗੀ ਹੈ, ਨਹਿਰ 'ਚ ਜਾ ਕੇ ਸੁੱਟ ਦਿੱਤਾ। ਤੇ ਅਹ, ਦੇਖਣ ਵਾਲੀ ਗੱਲ ਹੈ ਕਿ ਇਹਦੇ ਮੁੰਡੇ ਨੇ ਹੀ ਫਿਰ ਗੁੰਮਸ਼ੁਦਗੀ ਰਿਪੋਰਟ ਕਰਾਈ, ਜਿੱਥੇ ਸਾਡੀ ਟੀਮ ਨੇ ਭਾਲ ਕਰਨਾ ਸ਼ੁਰੂ ਕਰ ਦਿੱਤਾ।
ਇਹਨਾਂ ਦੇ ਕੋਈ ਕ੍ਰਾਈਮ ਰਿਪੋਰਟ ਹੈਗਾ ਕਿਸੇ ਬੰਦਾ?
ਜਿਹੜਾ ਇਹਦੇ ਵਿੱਚੋਂ ਜਿਹੜਾ ਕਿ ਮਨੀ ਹੈ, ਉਹਦੇ ਖਿਲਾਫ ਐਨਡੀਪੀਐਸ ਦੇ ਪਰਚੇ ਦਰਜ ਹੈ। ਉਹ ਨਸ਼ਾ ਅਹ, ਨਸ਼ਾ ਵੇਚਣ ਦਾ ਤੇ ਨਸ਼ਾ ਪੀਣ ਦਾ ਆਦੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਇਹ ਰਵਿੰਦਰ ਸਿੰਘ ਹੈ, ਇਹਦੇ ਤੇ ਵੀ ਜਿਹੜੇ ਹੈਗੇ ਲੜਾਈ ਝਗੜੇ ਦੇ ਪਰਚੇ ਦਰਜ।
ਤੇ ਪਤਾ ਕਿੱਥੋਂ ਲੱਗਿਆ ਜੀ ਕਤਲ ਇਹਦੇ ਉਹ ਲੜਕੇ ਨੇ ਕੀਤਾ?
ਤੇ ਫਿਲਹਾਲ ਸਭ ਤੋਂ ਪਹਿਲੇ ਤਾਂ ਜਿਹੜਾ ਸਭ ਤੋਂ ਪਹਿਲੇ ਇਹਦੀ ਡੈੱਡ ਬੋਡੀ ਸਾਨੂੰ ਮਿਲੀ ਮੌਕੇ ਤੋਂ। ਉਸ ਤੋਂ ਬਾਅਦ ਜਿਹੜੀ ਇਹਦੀ ਡਾਟਰ ਹੈ, ਜਿਹੜੀ ਇਸ ਕੇਸ ਦੀ ਮੁਦਈ ਹੈ ਜਸਵਿੰਦਰ ਕੌਰ, ਉਸਨੇ ਸ਼ੱਕ ਜ਼ਾਹਿਰ ਕੀਤਾ ਕਿ ਉਸਨੇ ਸ਼ੱਕ ਜ਼ਾਹਿਰ ਕੀਤਾ ਕਿ ਮੁੰਡਾ ਇਹਦੇ ਵਿੱਚ ਕਿਤੇ ਨਾ ਕਿਤੇ ਇਨਵੋਲਵਡ ਹੈ, ਕਿਉਂਕਿ ਉਸਨੂੰ ਫੈਮਿਲੀ ਹਿਸਟਰੀ ਦਾ ਪਤਾ ਸੀਗਾ। ਫਿਰ ਸਾਡੀ ਟੀਮ ਨੇ ਉਹਨੂੰ ਡਿਟੇਨ ਕੀਤਾ, ਸਖਤੀ ਨਾਲ ਪੁੱਛਿਆ ਤੇ ਫਿਰ ਸਾਰੀ ਗੱਲ ਸਾਹਮਣੇ ਆਈ। ਟੈਕਨੀਕਲੀ ਤੇ ਫੋਰੈਂਸਿਕਲੀ ਵੀ ਸਾਰਾ ਜਿਹੜਾ ਹੈਗਾ ਸਾਰੇ ਕ੍ਰਾਈਮ ਸੀਨ ਨੂੰ ਇਨਵੈਸਟੀਗੇਟ ਕੀਤਾ, ਕੇਸ ਦੇ ਹਾਲਾਤ ਇਨਵੈਸਟੀਗੇਟ ਕੀਤੇ, ਜਿੱਥੋਂ ਇਹ ਗੱਲ ਕਲੀਅਰ ਹੋ ਗਈ ਕਿ ਇਹਦੇ ਚ ਤਿੰਨ ਬੰਦੇ ਜਿਹੜੇ ਸੀਗੇ ਇਨਵੋਲਵਡ ਸੀਗੇ, ਜਿਨ੍ਹਾਂ ਨੇ ਪਹਿਲੇ ਕਤਲ ਕੀਤਾ, ਫਿਰ ਪੁਲਿਸ ਨੂੰ ਅਹ, ਕੀ ਕਹਿੰਦੇ ਆ, ਗਲਤ ਇਨਫੋਰਮੇਸ਼ਨ ਦਿੱਤੀ, ਗੁੰਮਰਾਹ ਕੀਤਾ ਕਿ ਇਹ ਗੁੰਮਸ਼ੁਦਗੀ ਦਾ ਮਾਮਲਾ ਹੈ। ਲੇਕਿਨ ਉਸ ਤੋਂ ਬਾਅਦ ਜਦੋਂ ਸੱਚ ਸਾਹਮਣੇ ਆਇਆ, ਉਹ ਫਿਰ ਉਸ ਮੁਤਾਬਿਕ ਸਾਡੀ ਟੀਮ ਨੇ ਇਨਵੈਸਟੀਗੇਟ ਕੀਤਾ।
ਇਹ ਜਿਹੜੇ ਮਿੱਤਰ ਸੀ, ਉਹਨਾਂ ਨੂੰ ਕੋਈ ਪੈਸੇ ਦਿੱਤੇ ਗਏ ਸੀ?
ਇਹ ਆਰੋਪੀ ਰਵਿੰਦਰ ਸਿੰਘ ਜਿਹੜਾ ਸੀਗਾ, ਇਹ ਆਰੋਪੀ ਰਵਿੰਦਰ ਸਿੰਘ, ਇਹ ਵੀ ਨਸ਼ੇ ਦਾ ਆਦੀ ਸੀ?
ਜੀ ਆ, ਇਹ ਵੀ ਨਸ਼ਾ ਪੱਤਾ ਕਰਦਾ ਸੀ ਜੀ।
ਜਿਹੜੇ ਨਾਲ ਦੇ ਸਾਥੀ ਕੋਈ ਪੈਸੇ ਦਿੱਤੇ ਗਏ ਸੀ?
ਨਹੀਂ, ਹਜੇ ਤੱਕ ਹਜੇ ਤੱਕ ਕੋਈ ਪੈਸੇ ਦੇ ਲੈਣ ਦੇਣ ਦੀ ਗੱਲ ਸਾਹਮਣੇ ਨਹੀਂ ਹੈ। ਬਾਕੀ ਸਾਡੀ ਪੁਲਿਸ ਨੇ ਇਹਨਾਂ ਦੀ ਰਿਮਾਂਡ ਲਿੱਤੀ ਹੋਈ ਹੈ, ਇਨਵੈਸਟੀਗੇਸ਼ਨ ਜਾਰੀ ਹੈ, ਕਿਉਂਕਿ ਆਪਸ 'ਚ ਫਰੈਂਡ ਸੀਗੇ, ਮਿੱਤਰ ਸੀਗੇ, ਜਿਸ ਕਰਕੇ ਇਹਨਾਂ ਨੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ।
ਸਰ, ਅਹ, ਕਹਿ ਸਕਦੇ ਹਾਂ ਵੀ ਬੇ ਬਾ- ਬਾਪ ਨੂੰ ਬੇਟੇ ਨੇ ਸ਼ੱਕ ਦੇ ਆਧਾਰ ਕਰ ਮਾਰੇ ਜੀ?
ਜੀ।
ਹੈ ਨਾ ਜੀ?
ਬੇਸਿਕਲੀ ਜਿਹੜਾ ਬੇਟਾ ਸੀਗਾ, ਉਹਨੂੰ ਸ਼ੱਕ ਸੀਗਾ ਕਿ ਉਹਦਾ ਜਿਹੜਾ ਫਾਦਰ ਹੈ ਤੇ ਉਹਦੀ ਜਿਹੜੀ ਅਹ, ਉਹ ਆਪਸ ਚ ਰਿਲੇਸ਼ਨਸ਼ਿਪ ਹੈ ਤੇ ਉਸ ਤੇ ਉਹ ਮਾੜੀ ਨਜ਼ਰ ਰੱਖਦਾ ਹੈ। ਕਦੇ ਕਦੇ ਇਸ ਚੀਜ਼ ਦੀ ਸ਼ਿਕਾਇਤ, ਇਨਫੈਕਟ ਕਦੇ ਕਦੇ ਇਸ ਚੀਜ਼ ਦੀ ਸ਼ਿਕਾਇਤ ਉਹਦੀ ਜਿਹੜੀ ਵਾਈਫ ਹੈ, ਉਹ ਉਸਨੇ ਆਪਣੇ ਹਸਬੈਂਡ ਨੂੰ ਕੀਤਾ ਸੀਗਾ, ਮੁੰਡੇ ਨੂੰ ਕੀਤਾ ਸੀਗਾ ਕਿ ਤੁਹਾਡੇ ਫਾਦਰ ਸਾਹਿਬ ਮੇਰੇ ਤੇ ਇਸ ਤਰੀਕੇ ਦੀ ਮਾੜੀ ਨਿਗਾਹ ਰੱਖਦੇ ਆ, ਤੇ ਇਹਨਾਂ ਦੀ ਆਪਸ ਚ ਘਰ ਦੇ ਵਿੱਚ ਕਾਫੀ ਕਲੇਸ਼ ਤੇ ਤੂ ਤੂ ਮੈਂ ਮੈਂ ਰਹਿੰਦੀ ਸੀ, ਜਿਸ ਕਰਕੇ ਉਸਨੇ ਸਾਰੀ ਅਹ, ਵਾਰਦਾਤ ਨੂੰ ਅੰਜਾਮ ਹੈ ਜੀ।
ਕਿਹੜੀ ਡੇਟ ਤੱਕ ਰਿਮਾਂਡ ਆ ਜੀ? ਰਿਮਾਂਡ ਕਿਹੜੀ ਡੇਟ ਤੱਕ?
ਰਿਮਾਂਡ ਜੀ ਹੁਣ ਤਿੰਨ ਦਿਨ ਦਾ ਰਿਮਾਂਡ ਹੋ ਰਿਹਾ ਸਾਡੇ ਕੋਲ ਤੇ ਫਿਰ ਅ, ਅ, ਜੋ ਵੀ ਇਨਵੈਸਟੀਗੇਸ਼ਨ ਨਵੇਂ ਤੱਥ ਸਾਹਮਣੇ ਆਏਂਗੇ, ਉਹ ਆਪ ਜੀ ਨਾਲ ਅਸੀਂ।